ਮੇਰੇ ਹੱਥ ਦੇ ਵਿੱਚ ਕੁਝ ਕਾਗਜ਼ ਨੇ ਜੀ। ਇਹ ਇੱਕ FIR ਹੈ ਮਿੰਟੂ ਜੀ, ਇਹ ਥਾਣਾ Gobind Goindwal Sahib ਦੀ ਹੈ।
Goindwal Sahib ਦੇ।
ਹਾਂਜੀ, ਤੇ ਬਰਖਲਾਫ ਜਿਹਦੇ ਹੈ ਗੁਰਵਿੰਦਰ ਸਿੰਘ ਉਰਫ ਗੋਰੂ ਪੁੱਤਰ ਕਸ਼ਮੀਰ ਸਿੰਘ, ਕਸ਼ਮੀਰ ਸਿੰਘ ਪੁੱਤਰ ਚਰਨ ਸਿੰਘ ਵਾਸੀਆਂ ਪਿੰਡ ਚੰਬਾ ਖੁਰਦ ਹੈ ਤੇ ਜੀ ਖਡੂਰ ਸਾਹਿਬ, ਜ਼ਿਲ੍ਹਾ Tarn Taran ਦੇ ਵਿੱਚ।
ਚੰਬਾ ਹੈਗਾ ਜੀ, ਖਡੂਰ ਸਾਹਿਬ।
ਤੇ ਦੋਸ਼ ਇਹਨਾਂ ਤੇ ਹੈ ਕਿ ਅਠਾਰਾਂ ਸਾਲਾ ਲੜਕੀ ਦਾ ਜਬਰਨ ਇਹਨਾਂ ਨੇ ਰਸਤਾ ਰੋਕ ਕੇ ਬਈ ਛੇੜਛਾੜ ਕੀਤੀ ਹੈ, ਗਾਲੀ ਗਲੋਚ ਕੀਤਾ ਹੈ, ਕੁੱਟਮਾਰ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ ਤੇ ਦੱਸਦੇ ਆ ਕਿ ਗੁਆਂਢੀ ਨੇ ਉਹਨਾਂ ਦੇ ਜਿਸ ਲੜਕੀ ਨੂੰ ਇਹ ਛੇੜਿਆ।
ਹੂੰ ਹੂੰ ਗਵਾਂਢੀ। ਹੂੰ।
ਇਹ ਮਸਲਾ ਕੀ ਹੈ ਮਿੰਟੂ ਜੀ? ਮੈਂ ਤਾਂ ਥੋੜਾ ਜਿਹਾ ਇੰਨਾ ਕੁ ਪੜ੍ਹਿਆ ਹੈ।
ਨਹੀਂ, ਮੈਂ ਬਿਲਕੁਲ ਇਹਦੇ ਵਿੱਚ ਮੈਂ ਇੱਕ ਉਹਨਾਂ ਦੀ ਕੰਪਲੇਂਟ ਵੀ ਪੜ੍ਹੀ ਹੋਈ ਆ ਜਿਹੜੀ ਪਹਿਲਾਂ ਇਹਨਾਂ ਨੇ ਦਿੱਤੀ ਸੀ। ਇਹ ਤੇ ਕਿਤੇ ਹੁਣ ਜਾ ਕੇ ਪਰਚਾ ਹੋਇਆ।
ਜੀ।
ਬੇਸਿਕਲੀ ਉਹ ਬੰਦਾ ਸ਼ਾਇਦ Aam Aadmi ਪਾਰਟੀ ਦਾ ਵੀ ਆ ਤੇ ਪੰਚਾਇਤ ਮੈਂਬਰ ਵੀ ਆ।
ਹੂੰ।
ਇਹ ਜਿਹੜੀ ਫੈਮਿਲੀ ਆ, ਸਾਰੀ ਫੌਜੀਆਂ ਦੀ ਫੈਮਿਲੀ ਆ, ਜਿਹੜੀ ਪੀੜਤ ਧਿਰ ਕਹਿ ਲਓ ਜਾਂ ਕੁੜੀ ਵਾਲੀ ਧਿਰ ਕਹਿ ਲਓ।
ਜੀ। ਹੂੰ ਹੂੰ।
ਇਹਨਾਂ ਦੇ ਬਜ਼ੁਰਗ ਦੀ ਇੱਕ ਸ਼ਾਇਦ ਮੈਂ ਵੀਡੀਓ ਵੀ ਵੇਖੀ ਹੈ ਜੀ।
ਜੀ।
ਤੇ ਮਤਲਬ ਕਿ ਤੁਸੀਂ ਹਿਸਾਬ ਲਾ ਲਓ ਕਿ ਇਹ ਦੋਸ਼ ਨੇ ਕਥਿਤ ਤੌਰ ਤੇ ਕਿ ਸਕੂਟੀ ਦੀ ਚਾਬੀ ਚੁੱਬੀ ਵੀ ਕੱਢੀ ਹੈ, ਕੁੜੀ ਨੂੰ ਘੇਰਿਆ ਗਿਆ, ਪਰ ਬਾਵਜੂਦ ਇਸ ਦੇ ਪੁਲਿਸ ਨੇ ਗੱਲ ਗੌਲੀ ਨਹੀਂ।
ਹਾਂਜੀ। ਹੂੰ।
ਇਹ ਤੇ ਫਿਰ ਮਾੜਾ ਮੋਟਾ ਜਦੋਂ ਉਹ ਬੋਲੇ, ਜਦੋਂ ਉਹਨਾਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਕੁਛ ਤੁਹਾਨੂੰ ਪਤਾ ਹੀ ਆ।
ਹੂੰ।
ਫਿਰ ਅੱਜ ਕੱਲ ਜਿਹੜੀਆਂ ਪੋਲੀਟੀਕਲ ਜਮਾਤਾਂ ਨੇ, ਸਿਆਸੀ ਤਨਜ਼ੀਮਾਂ ਨੇ, ਉਹਨਾਂ ਦੇ ਬੰਦੇ ਹੁੰਦੇ ਆ, I T ਚਲਾਉਂਦੇ ਆ, ਵੇਂਹਦੇ ਆ, ਕਰਦੇ ਆ ਜਿਹੜੇ, ਉਹ ਫਿਰ ਮੁੱਦੇ ਨੂੰ ਉਭਾਰਦੇ ਆ, ਚੁੱਕਦੇ ਆ। ਤਾਂ ਇਸ ਤਰ੍ਹਾਂ ਜਦੋਂ ਮੁੱਦਾ ਅੱਗੇ ਵੱਧਦਾ ਹੈ ਤੇ ਕਿਤੇ ਜਾ ਕੇ ਕੋਈ ਗੱਲ ਸੁਣੀ ਜਾਂਦੀ ਆ।
ਜੀ।
ਇਸ ਮਾਮਲੇ ਦੇ ਵਿੱਚ ਸ਼ਰਮਨਾਕ ਗੱਲ ਇਹ ਆ ਕਿ ਪੁਲਿਸ ਨੇ ਪਹਿਲਾਂ ਗੌਲਿਆ ਹੀ ਨਹੀਂ।
ਹੂੰ।
ਹੁਣ FIR ਤੇ ਸ਼ਾਇਦ ਕੱਟ ਦਿੱਤੀ ਆ ਤੇ ਦੱਸਦੇ ਅਰੈਸਟ ਨਹੀਂ ਹੋਈ ਹੁਣ ਤੱਕ।
ਹੂੰ। ਮਤਲਬ ਅਜੇ ਵੀ ਪੂਰੀ ਤਰ੍ਹਾਂ ਉਸ ਤੇ ਫੇਰ ਨਹੀਂ ਲਾਗੂ ਕੀਤਾ।
ਇਹ ਸਾਰਾ ਕੁਝ ਜਿਹੜਾ, ਹਾਂਜੀ ਬਿਲਕੁਲ, ਜੋ ਵੀ ਆ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਵੇਲੇ ਸਿਰ ਸਾਰੇ ਐਕਸ਼ਨ ਹੋਣ ਤੇ ਮੇਰੇ ਖਿਆਲ ਦੇ ਨਾਲ ਕਈ ਇਸ ਤਰ੍ਹਾਂ ਦੇ ਹੁੰਦੇ ਜਿਹੜੇ ਮੁੜ ਕੇ ਝਗੜੇ ਮੌਤ ਤੱਕ ਚਲੇ ਜਾਂਦੇ, ਬੰਦਾ ਮਾਰਨ ਮਰਾਉਣ ਤੱਕ ਚਲੇ ਜਾਂਦੇ।
ਜੀ ਜੀ, ਬਿਲਕੁਲ, ਦੁਸ਼ਮਣੀਆਂ ਪੈ ਜਾਂਦੀਆਂ ਨੇ ਬਿਲਕੁਲ।
ਸਹੀ ਸਮੇਂ ਤੇ ਐਕਸ਼ਨ ਪੁਲਿਸ ਨੂੰ ਕਰਨਾ ਚਾਹੀਦਾ ਔਰ ਜਾਇਜ਼ ਕਰਨਾ ਚਾਹੀਦਾ।
ਜਾਇਜ਼, ਬਿਲਕੁਲ।
ਹੁਣ ਦੂਜੀ ਗੱਲ ਇਹ ਹੈ ਕਿ ਜਿਹੜੀ ਕਹਿ ਲਓ ਕਿ ਫੈਮਿਲੀ ਜਿਹਦੇ ਇੰਨੇ ਫੌਜੀ ਹੋਣ, ਦਸ ਕੇ ਪੰਦਰਾਂ ਸ਼ਾਇਦ ਦੱਸਦੇ ਆ ਕਿ ਇਹਨਾਂ ਦੇ ਮੈਂਬਰ ਜਿਹੜੇ ਆ ਉਹ ਐਕਸ ਆਰਮੀ ਮੈਨ ਜਾਂ ਮੌਜੂਦਾ ਦੌਰ ਦੇ ਵਿੱਚ ਹੈ, ਤਾਂ ਉਹਨਾਂ ਵਾਸਤੇ ਤੇ ਇਹ ਕਹੀਏ ਕਿ ਹੋਰ ਵੀ ਜਿਹੜੀ ਗੱਲ ਹੈ ਨਾ, ਬੜੀ ਰੜਕਣ ਵਾਲੀ ਗੱਲ ਬਣ ਜਾਂਦੀ ਹੈ ਕਿ ਯਾਰ ਅਸੀਂ ਦੇਸ਼ ਦੀ ਸੇਵਾ ਕਰਦੇ ਹਾਂ ਤੇ ਸਾਡੀ ਹਾਲਤ ਇਹ ਹੋਈ ਪਈ ਹੈ।
ਹੂੰ। ਜੀ। ਹੂੰ, ਰੜਕਾਂ ਵਾਲੀ ਹੋ ਜਾਂਦੀ ਬਿਲਕੁਲ। ਜੀ ਜੀ ਜੀ, ਬਿਲਕੁਲ ਜੀ ਬਿਲਕੁਲ। ਖੈਰ, ਸ਼ੁਕਰੀਆ ਸਾਰੇ ਦੋਸਤਾਂ ਦਾ ਤੇ ਬੇਨਤੀ ਵੀ ਨਾਲ ਨਾਲ ਪ੍ਰੋਗਰਾਮ ਨੂੰ ਥੋੜ੍ਹਾ ਸ਼ੇਅਰ ਕਰ ਦਿਓ।